ਸਤਿ ਸ੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ, ਜਿਹਨੇ ਵੀ ਆਪਣੇ ਨਾਲ ਜੁੜੇ ਹੋਏ ਨੇਗੇ। ਅੱਜ ਇਹ ਬਹੁਤ ਸੋਹਣਾ ਘਰ, ਹਵੇਲੀ ਟਾਈਪ ਬੰਗਲਾ ਬਣਾਇਆ ਹੋਇਆ ਹੈਗਾ। ਇਹਦੇ ਬਾਰੇ ਆਪਾਂ ਪੁੱਛਦੇ ਆਂਗੇ, ਆਜੋ ਕਰਦੇ ਹਾਂ ਗੱਲਬਾਤ ਬਾਈ ਨਾਲ, ਕੀ ਗੱਲਬਾਤ ਹੈਗੀ। ਆਜੋ ਜੀ। ਆਹ ਲੱਗਦਾ ਬਾਈ ਇੱਧਰ ਹੀ ਫਿਰਦਾ ਗਾ, ਕੰਮ ਕਰੀ ਜਾਂਦਾ ਬਾਈ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਇਹ ਜਿਹੜਾ ਤੁਸੀਂ ਕਰ ਕੀ ਰਹੇ ਹੋ ਤੁਸੀਂ ਇਹ?
ਇਹ ਜੀ ਪੋਚਾ ਲਾ ਰਿਹਾ।
ਵੀਡੀਓ ਵਾਸਤੇ ਤੁਸੀਂ ਬੁਲਾਇਆ ਜੀ ਸਾਨੂੰ?
ਹਾਂਜੀ ਹਾਂ, ਮੇਰੇ ਛੋਟੇ ਭਾਈ ਨੇ ਕੀਤਾ ਜੀ ਫੋਨ।
ਵੀ ਆਪਣਾ ਇਹ ਟੋਟਲ ਜੀ ਸਾਰੇ ਤੇ ਹਵੇਲੀ ਤੇ ਕਿੰਨਾ ਖਰਚਾ ਆ ਗਿਆ ਜੀ?
ਖਰਚਾ ਤਾਂ ਜੀ ਐਵੇਂ ਕਾਹਨੂੰ ਕਹਾਉਣਾ ਹੋਗੇ।
ਉਹ ਨਹੀਂ, ਮਾੜਾ ਜਿਹਾ ਦਰਸ਼ਕਾਂ ਨੂੰ ਦੱਸੋ ਜੀ, ਸਾਰੇ ਦਰਸ਼ਕ ਜਾਣਨਾ ਚਾਹੁੰਦੇ ਨੇ ਜੀ, ਮਾੜਾ ਜਿਹਾ ਦੱਸੋ ਜੀ।
ਖਰਚਾ ਤਾਂ ਜੀ ਲਾ ਲਓ ਸਾਹਿਬ ਆ ਪੋਚੇ ਆਪ ਲਾਈ ਜਾਂਦੇ ਆ, ਖਰਚਾ ਤਾਂ ਇੰਨਾ ਆ ਗਿਆ।
ਇਹ ਫਿਰ ਇਹ ਪੋਚਾ ਲਾਈ ਜਾਂਦੇ ਹੋ ਜੀ ਤੁਸੀਂ?
ਹਾਂਜੀ।
ਇਹ ਫਿਰ ਹੁਣ ਤਾਂ ਦੋ ਵੱਜ ਰਹੇ, ਤੁਸੀਂ ਪੋਚਾ ਦਸ ਵਜੇ ਲਾਉਣੇ ਸੀ, ਇਹ ਕੀ ਗੱਲ ਪੈ ਗਈ?
ਇਹਦਾ ਹੀ ਫਿਰ ਜਵਾਕ ਵੀ ਮੈਨੂੰ ਹੀ ਸਾਹਮਣੇ ਪੈਂਦੇ ਆ।
ਜਵਾਕ ਤੁਹਾਨੂੰ ਕਿਉਂ ਸਾਹਮਣੇ ਪੈਂਦੇ ਜੀ? ਘਰ ਵਾਲੀ ਤੁਹਾਡੀ ਕਿੱਥੇ ਜੀ?
ਘਰ ਵਾਲੀ ਤਾਂ ਜੀ ਦੇਖੋ, ਹੁਣ ਪਹਿਲਾਂ ਮੇਰਾ ਵਿਆਹ ਨਹੀਂ ਹੋਇਆ
ਅੱਛਾ ਜੀ।
ਅਤੇ ਫਿਰ ਮੈਂ ਯੂਪੀ 'ਚੋਂ ਬਈਆ ਰਾਣੀ ਚੱਕ ਲਿਆ
ਅੱਛਾ ਅੱਛਾ।
ਅਤੇ ਬਸ ਉੱਥੇ ਹੀ ਫਿਰ ਜਵਾਕ
ਤੇ ਫਿਰ ਹੁਣ ਉਹ ਕਿੱਥੇ ਜੀ, ਉਹ ਨਹੀਂ ਸਾਂਭਦੀ ਜਵਾਕ?
ਉਹਦਾ ਹੀ ਭੱਠੇ 'ਚ ਲੱਗ ਰਹੀ ਆ।
ਅੱਛਾ ਅੱਛਾ ਜੀ।
ਹਾਂ ਜੀ।
ਅੱਛਾ, ਉਹ ਸਾਈਡ ਬਿਜ਼ਨਸ ਕਰ ਰਹੀ ਆ ਆਪਦਾ?
ਹਾਂ, ਸਾਈਡ ਹੀ ਕਹਿ ਲਓ ਬਸ, ਰੁਜ਼ਗਾਰ ਇਹਦੇ ਸਿਰ 'ਤੇ ਚੱਲਦਾ ਵਾ। ਮੈਂ ਤਾਂ ਹੁਣ ਘਰੇ ਘਰ ਸਾਂਭਦਾ ਜੀ।
ਅੱਛਾ ਜੀ, ਫਿਰ ਤੁਸੀਂ ਸਾਰਾ ਘਰ ਦਾ ਕੰਮ ਤੁਸੀਂ ਕਰਦੇ ਹੋ ਜੀ?
ਹਾਂ ਜੀ, ਮੈਂ ਹੀ ਕਰਦਾ।
ਚਲੋ ਜੀ, ਹੁਣ ਤੁਸੀਂ ਮਾੜਾ ਪੋਚਾ ਰੱਖ ਕੇ ਸਾਈਡ 'ਤੇ ਸਾਨੂੰ ਦੱਸੋਗੇ ਕੋਈ ਗੱਲਬਾਤ ਜੀ ਆਪਾਂ ਕਰਨੀ ਕੋਈ?
ਦੱਸ ਦਿੰਦੇ ਜੀ, ਪੁੱਛੋ।
ਰੱਖ ਲਓ ਜੀ, ਠੀਕ ਹੈ। ਇਹ ਤੁਸੀਂ ਜਿਹੜਾ ਇਹ ਹਵੇਲੀ ਦਾ ਨਕਸ਼ਾ ਜੀ, ਇਹ ਤੁਸੀਂ ਕਿੱਥੋਂ ਲੈ ਕੇ ਆਏ ਹੋ?
ਹਾਂਜੀ। ਨਕਸ਼ਾ ਤਾਂ ਜੀ ਮੇਰੇ ਨਾਲ ਦੇ ਮੁੰਡੇ ਨੇ ਤਿਆਰ ਕਰਕੇ ਦਿੱਤਾ ਜੀ।
ਅੱਛਾ, ਇਹ ਆਰਕੀਟੈਕਟ ਆ ਜੀ ਉਹ?
ਨਾ ਨਾ, ਇਹ ਤਾਂ ਮੱਝਾਂ ਦਾ ਵਪਾਰੀ ਹੈ।
ਅੱਛਾ ਜੀ।
ਹਾਂ ਹਾਂ, ਉਹਨੇ ਕਰਕੇ ਦਿੱਤਾ ਤਿਆਰ।
ਅੱਛਾ ਜੀ, ਦੇਖੋ ਇਹ ਵੀ ਇੱਕ ਨਵੀਂ ਗੱਲ ਆਪਾਂ ਨੂੰ ਸਿੱਖਣ ਨੂੰ ਮਿਲੀ ਹੈਗੀ। ਅੱਛਾ ਜੀ, ਅਤੇ ਫਿਰ ਤੁਸੀਂ ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਜੀ ਵੀ ਜਿਹੜਾ ਇਹ ਫਰਸ਼ ਹੈਗਾ, ਮਾੜਾ ਇੱਧਰ ਕੈਮਰਾ ਮਾਰ ਦਿਓ ਜੀ।
ਹਾਂਜੀ।
ਜਿਹੜਾ ਇਹ ਪੱਥਰ ਹੈ ਜੀ, ਵੀ ਇਹ ਤੁਸੀਂ ਕਿੱਥੋਂ ਲੈ ਕੇ ਆਏ ਹੋਗੇ?
ਇਹ ਪੱਥਰ ਦਾ ਜੀ ਆਪਾਂ ਰਾਜਸਥਾਨ ਤੋਂ ਲਿਆਂਦਾ ਗਾ।
ਅੱਛਾ ਜੀ, ਅੱਛਾ ਜੀ।
ਹਾਂ ਜੀ, ਆਪਾਂ ਬਸ।
ਇਹ ਫਿਰ ਸਾਰਾ ਕੰਪਲੀਟ ਹੋ ਗਿਆ, ਪੱਥਰ ਲੱਗ ਗਿਆ ਜੀ ਆਪਣੇ?
ਨਹੀਂ, ਸਾਰੇ 'ਚ ਨਹੀਂ ਲਾਇਆ, ਬਸ ਆਹ ਦੋ ਕਮਰਿਆਂ 'ਚ ਹੀ ਲਾਇਆ, ਇੱਕ ਇਹ 'ਚ, ਇੱਕ ਆਹ ਇੱਧਰਲੇ ਕਮਰੇ 'ਚ।
ਅਤੇ ਫਿਰ ਉਹ ਦੂਜਾ ਕਿਉਂ ਰਹਿ ਗਿਆ ਜੀ ਵਿੱਚੋਂ?
ਦੂਜਾ ਤਾਂ ਜੀ ਬਸ ਆਪਾਂ ਉਹਨਾਂ ਦੇ ਰੁਪਈਏ ਦੱਬ ਗਏ, ਉਹ ਤੋਂ ਬਾਅਦ ਉਹਨਾਂ ਨੇ ਮਾਲ ਭੇਜਿਆ ਨਹੀਂ ਗਾ, ਫਿਰ ਐਂ ਗੱਲਬਾਤ ਹੋਈ।
ਅੱਛਾ ਜੀ, ਅੱਛਾ। ਅੱਛਾ ਜੀ, ਅਤੇ ਫਿਰ ਇਹ ਜਿਹੜੇ ਲੱਕੜ ਦਾ ਕੰਮ ਚੱਲ ਰਿਹਾ ਹੈਗਾ ਜੀ?
ਹਾਂ, ਲੱਕੜ ਦਾ ਚੱਲੀ ਜਾਂਦਾ ਜੀ।
ਅੱਛਾ ਅੱਛਾ, ਆ ਵੀ ਮਾੜਾ ਜਿਹਾ ਤੁਰ ਕੇ ਦਿਖਾ ਦਰਸ਼ਕਾਂ ਨੂੰ ਜੀ।
ਹਾਂ, ਇਹ ਆਪਣਾ ਮਿੱਤਰ ਹੀ ਹੈ ਜੀ।
ਅੱਛਾ ਅੱਛਾ।
ਇਹ ਹੀ ਕਰਦਾ ਲੱਕੜ ਦਾ ਕੰਮ।
ਅਤੇ ਫਿਰ ਬਾਈ ਨਾਲ ਕਿੰਨੇ 'ਚ ਠੇਕਾ ਮਾਰਿਆ ਤੁਸੀਂ, ਕਿੰਨੇ ਰੁਪਈਆਂ 'ਚ?
ਠੇਕਾ ਦਾ ਜੀ ਬਸ ਹੱਥ ਨੇ ਪਊਆ ਪਿਆ ਦਿੰਦੇ ਹੈਗੇ, ਮੁਰਗਾ ਸ਼ੁਰਗਾ ਖਵਾ ਦਿੰਦੇ ਹਾਂ, ਬਸ ਇੰਨੀ ਕੁ ਸੇਵਾ ਕਰ ਦਿੰਦੇ ਹੈਗੇ, ਇੰਨੇ ਕੁ ਨਾਲ ਖੁਸ਼ ਹੋ ਜਾਂਦੇ।
ਅੱਛਾ ਅੱਛਾ ਜੀ। ਇਹ ਜਦੋਂ ਤੁਹਾਨੂੰ ਪਤਾ ਸੀ ਵੀ ਐਡਾ ਖਰਚਾ, ਆਪਣੇ ਕੋਲ ਪੈਸਾ ਹੈ ਨਹੀਂ, ਤਾਂ ਤੁਸੀਂ ਐਡਾ ਪੰਗਾ ਕਿਉਂ ਲੈਤਾ ਜੀ ਜਨਾਬ?
ਇਹਦਾ ਹੀ ਆਪਣਾ ਮੈਂ ਬਾਹਰ ਗਿਆ ਹੋਇਆ ਸੀ।
ਅੱਛਾ ਜੀ, ਬਾਹਰ ਕਿੱਥੇ ਗਏ ਤੁਸੀਂ?
ਬਾਹਰ ਆਪਾਂ ਰਾਜਸਥਾਨ 'ਚ ਇੱਥੇ।
ਰਾਜਸਥਾਨ ਬਾਹਰ ਗਏ ਸੀ ਰਾਜਸਥਾਨ ਤੁਸੀਂ?
ਹਾਂ ਜੀ, ਮੇਰੇ ਭਰਾ ਦਾ ਬਾਹਰ ਹੀ ਹੈ ਜੀ।
ਅੱਛਾ, ਉੱਥੇ ਕੀ ਕਰਦੇ ਤੁਸੀਂ ਰਾਜਸਥਾਨ 'ਚ ਜੀ?
ਉੱਥੇ ਆਪਣੇ ਆ ਮਧੂ ਮੱਖੀਆਂ ਪਾਲੀਆਂ ਹੋਈਆਂ ਸੀ ਅਤੇ ਆਪਣੀ ਧੂਫ ਦੀ ਫੈਕਟਰੀ ਸੀਗੀ।
ਅੱਛਾ ਜੀ, ਅੱਛਾ।
ਹਾਂ ਜੀ।
ਤੁਹਾਡਾ ਕੰਮ ਤਾਂ ਵਧੀਆ ਹੀ ਸੀ, ਫਿਰ ਤੁਸੀਂ ਚੱਕਰ ਕੀ ਪੈ ਗਿਆ ਜੀ ਇਹ?
ਚੱਕਰ ਦਾ ਜੀ ਇੱਕ ਦਿਨ ਉੱਥੇ ਬਸ ਤੂਫਾਨ ਆ ਗਿਆ ਅਤੇ ਆਪਣੀਆਂ ਸਾਰੀਆਂ ਮਧੂ ਮੱਖੀਆਂ ਉੱਡ ਗਈਆਂ ਹਨੇਰੀ ਉੱਥੇ ਤੂਫਾਨ 'ਚ ਉੱਡ ਗਈਆਂ ਜੀ।
ਅੱਛਾ ਜੀ। ਅੱਛਾ ਜੀ। ਤੇ ਫਿਰ ਮਖਿਆਲ ਤਾਂ ਹੋਊਗੀ ਉਹਦੇ ਵਿੱਚ ਕੀ ਡੱਬਿਆਂ 'ਚ?
ਮਖਿਆਲ ਵੀ ਉਹ ਨਾਲ ਹੀ ਲੈ ਗਏ ਜੀ, ਕੁਛ ਵੀ ਨਹੀਂ ਹੱਥ ਆਇਆ।
ਅੱਛਾ। ਤੇ ਫਿਰ ਤੁਹਾਡੀ ਧੂਫ ਦੀ ਫੈਕਟਰੀ ਉਹ ਤਾਂ ਹੋਊਗੀ ਹੁਣ?
ਧੂਫ ਦੀ ਫੈਕਟਰੀ 'ਚ ਤਾਂ ਜੀ ਮੈਂ ਦਿਹਾੜੀ ਕਰਦਾ ਸੀਗਾ।
ਅੱਛਾ ਜੀ, ਅੱਛਾ ਅੱਛਾ।
ਹਾਂ ਜੀ, ਆਪਣੀ ਨਹੀਂ ਸੀ ਬਸ।
ਅੱਛਾ ਅੱਛਾ। ਤੇ ਫਿਰ ਹੁਣ ਤੁਸੀਂ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਜੀ ਵੀ ਘਰ ਪਾਉਣਾ ਤੁਸੀਂ ਕਿਵੇਂ ਪਾਉਣਾ ਗਾ, ਡਿਜ਼ਾਈਨ ਕੀ ਗੱਲਬਾਤ ਹੈ ਜੀ ਇਹਦਾ?
ਘਰ ਤਾਂ ਜੀ ਬਸ ਜਿਹੜੇ ਹਿਸਾਬ ਨਾਲ ਮੇਰੇ ਹਾਲਾਤ ਨੇ, ਮੈਂ ਤਾਂ ਐਂ ਕਹਿਣਾ ਚਾਹੂੰਗਾ ਵੀ ਝੋਪੜੀ ਪਾ ਲਓ ਤੂੰ ਤਾਂ ਬਸ ਉਹੀ ਠੀਕ ਹੈ।